ਠੰਡ ਅਤੇ ਧੁੰਦ ਨੇ ਜਿੱਥੇ ਲੋਕਾਂ ਦਾ ਜਿਉਣਾ ਮੁਸ਼ਕਲ ਕੀਤਾ ਹੋਇਆ, ਉੱਥੇ ਰੋਪੜ 'ਚ ਕੁਝ ਲੋਕ ਇਸ ਦਾ ਫਾਇਦਾ ਵੀ ਚੁੱਕਦੇ ਨਜ਼ਰ ਆਏ, ਜਿੱਥੇ ਇਲਾਕੇ 'ਚ ਜੰਗਲੀ ਜੀਵਾਂ ਨੂੰ ਨਿਸ਼ਾਨਾ ਬਣਾ ਕੇ ਸ਼ਿਕਾਰ ਕੀਤਾ ਜਾ ਰਿਹਾ ਹੈ। ਕਾਨੂੰਨ ਛਿੱਕੇ ਟੰਗ ਕੇ ਜੰਗਲੀ ਜੀਵਾਂ ਨੂੰ ਕੁਝ ਲੋਕ ਨਿਸ਼ਾਨਾ ਬਣਾ ਰਹੇ ਨੇ ਤੇ ਬੇਜ਼ੁਬਾਨਾਂ ਨੂੰ ਮਾਰ ਰਹੇ ਨੇ। ਭਾਵੇਂ ਕਿ ਫਸਲਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਜੰਗਲੀ ਜੀਵਾਂ ਤੋਂ ਬਚਾਅ ਦੇ ਲਈ ਕਿਸਾਨਾਂ ਨੂੰ ਨਿਯਮਾਂ ਤਹਿਤ ਹੱਕ ਵੀ ਦਿੱਤੇ ਗਏ ਨੇ, ਪਰ ਕੁਝ ਲੋਕ ਬਿਨਾਂ ਕਿਸੇ ਕਾਰਨ ਦੇ ਸ਼ਿਕਾਰ ਖੇਡਦੇ ਨਜ਼ਰ ਆਏ ਨੇ ਅਤੇ ਇਹਨਾਂ ਜੰਗਲੀ ਜੀਵਾਂ ਨੂੰ ਖਾਣ ਦੇ ਸ਼ੌਂਕ 'ਚ ਇਹਨਾਂ ਨੂੰ ਨਿਸ਼ਾਨਾ ਬਣਾਉਂਦੇ ਨੇ। ਰੋਪੜ ਦੇ ਵਿੱਚ ਜੰਗਲਾਤ ਵਿਭਾਗ ਨੇ ਦੋ ਨੌਜਵਾਨਾਂ ਨੂੰ ਮਾਰੇ ਗਏ ਜੰਗਲੀ ਸੂਰ ਸਮੇਤ ਕਾਬੂ ਕੀਤਾ ਹੈ। ਵਿਭਾਗ ਦੇ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਜੰਗਲੀ ਜੀਵ ਮਾਰੇ ਜਾਣ ਅਤੇ ਇੱਕ ਪੋਲਟਰੀ ਫਾਰਮ ਵਿੱਚ ਸਾਫ਼ ਕੀਤੇ ਜਾਣ ਦੀ ਸੂਚਨਾ ਮਿਲਣ ਤੋਂ ਬਾਅਦ ਛਾਪਾ ਮਾਰ ਕੇ ਜੰਗਲੀ ਸੂਰ ਅਤੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ। ਜਦਕਿ ਫੜੇ ਗਏ ਨੌਜਵਾਨ ਆਪਣਾ ਪੱਖ ਰੱਖਦੇ ਹੋਏ ਕਹਿ ਰਹੇ ਨੇ ਕਿ ਕੁੱਤਿਆਂ ਵੱਲੋਂ ਮਾਰਿਆ ਗਿਆ ਸੂਰ ਸੀ, ਪਰ ਉਹਨਾਂ ਵੱਲੋਂ ਜੰਗਲਾਤ ਵਿਭਾਗ ਨੂੰ ਸੂਚਨਾ ਦੇਣ ਦੀ ਬਜਾਏ ਖੁਦ ਇਸ ਨੂੰ ਸਾਫ਼ ਕਰਨ ਦੇ ਸਵਾਲ ਤੇ ਕੋਈ ਜਵਾਬ ਨਾ ਦੇ ਸਕੇ। ਹੋਰ ਕੀ ਕੁਝ ਕਿਹਾ, ਤੁਸੀਂ ਖੁਦ ਹੀ ਸੁਣ ਲਵੋ।
ਇਹ ਮਾਰਿਆ ਨਹੀਂ ਜੀ, ਇਹ ਸਾਡੇ ਖੇਤ 'ਚ ਆ ਗਿਆ। ਕੁੱਤਿਆਂ, ਆਵਾਰਾ ਕੁੱਤਿਆਂ ਨੇ ਮਾਰਿਆ ਉਹਦੇ, ਉੱਥੇ ਫਿਰ ਚੱਕਿਆ ਗਿਆ ਸੀ। ਉੱਥੇ ਮੌਕੇ ਤਾਂ ਸਾਡੇ ਖੇਤਾਂ 'ਚ ਜਿਹੜੀ ਰਾਖੀ ਕਰਦੇ ਸੀ ਉੱਥੇ ਹੀ ਖੇਤਾਂ ਨਾਲ।
ਕਿਹੜੇ ਪਿੰਡ ਤੋਂ ਤੁਸੀਂ?
ਸਾਡਾ ਪਿੰਡ ਨੰਗਲ ਦੇ ਕੋਲ ਹੀ ਹੈ ਜੀ, ਪਿੰਡ ਛੁੱਟੇ ਵਾਲਾ।
ਤੇ ਫਿਰ ਕੁੱਤਿਆਂ ਨੇ ਮਾਰਿਆ, ਤੁਸੀਂ ਸਾਫ਼ ਵੀ ਕਰਨ ਲੱਗੇ ਤੇ ਇਹ?
ਉਹ ਫਿਰ ਰਾਤ ਮਰਿਆ ਪਤਾ ਨਾ ਉੱਥੇ ਪਿਆ ਵਾ ਜੀ, ਪਿੱਛੋਂ ਆਇਆ, ਪਤਾ ਨਹੀਂ ਕਿੱਧਰੋਂ ਆਇਆ ਜੀ।
ਤੁਸੀਂ ਦੋਏ ਜਾਣੇ ਸੀ, ਹੋਰ ਵੀ ਸੀ ਨਾਲ?
ਹਾਂਜੀ, ਦੋ ਜਣੇ ਸੀ।
ਕੀ ਨਾਮ ਆ ਦੋਨਾਂ ਦਾ?
ਮੇਰਾ ਮੋਹਿਤ ਕੁਮਾਰ ਹੈ ਜੀ। ਸੁਖਦੇਵ ਸਿੰਘ।
ਕਿਹੜਾ ਪਿੰਡ ਆ ਆਪਣਾ?
ਛੁੱਟੇ ਵਾਲੇ ਜੀ।
ਇਹ ਜੰਗਲੀ ਸੂਰ ਆ ਜੀ। ਜੰਗਲੀ ਸੂਰ ਜਾਨਵਰ ਇਹ ਜੰਗਲ ਆਪਣੇ ਪਿੰਡ ਛੋਟੇਵਾਲ ਦਾ ਪੋਲਟਰੀ ਫਾਰਮ ਸੀ ਇਹਦਾ ਬੰਦੇ ਦਾ, ਮੋਹਿਤ ਦਾ। ਉੱਥੇ ਸਾਨੂੰ ਸੀਆਈਡੀ ਮਿਲੀ ਵੀ ਕਿਸੇ ਬੰਦੇ ਨੇ ਸ਼ਿਕਾਰ ਕਰਕੇ ਤੇ ਉੱਥੇ ਸਾਫ਼ ਕਰ ਰਹੇ ਆ। ਤੇ ਅਸੀਂ ਮੌਕੇ ਤੇ ਫੜ ਕੇ ਜਾ ਕੇ ਦੇਖਿਆ, ਬੰਦੇ ਜੰਗਲ ਇਹ ਸੂਰ ਦੀ ਸਫਾਈ ਕਰ ਰਹੇ ਸੀਗੇ, ਕੱਟ ਵੱਢ ਕਰ ਰਹੇ ਸੀਗੇ। ਤੇ ਅਸੀਂ ਮੌਕੇ ਤੇ ਜਾ ਕੇ ਗ੍ਰਿਫਤਾਰ ਕੀਤਾ ਇਹਨਾਂ ਨੂੰ। ਦੋ ਬੰਦੇ ਸੀ, ਮੋਹਿਤ ਕੁਮਾਰ ਤੇ ਸੁਖਦੇਵ ਸਿੰਘ, ਦੋ ਬੰਦੇ ਸੀ ਇਹ।
ਠੀਕ ਹੈ। ਅੱਗੇ ਕਿਹੜੀ ਕਾਰਵਾਈ ਕਰ ਰਹੇ ਹੋ ਜੀ?
ਅੱਗੇ ਅਸੀਂ ਸਾਡੇ ਐਕਟ ਸਾਡਾ 1972 ਦਾ, ਉਹਦੇ ਤਹਿਤ ਅਸੀਂ ਅੰਡਰ ਸੈਕਸ਼ਨ 9, 9, 49, 51, ਅਮੈਂਡਮੈਂਟ 2022 ਦੇ ਤਹਿਤ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਾਂਗੇ ਸਵੇਰੇ ਜੀ ਕੱਲ੍ਹ।